ਕਿਸਾਪ ਤੇ ਬਾਕੀ ਸਾਰੇ ਇਹ ਤੁਸਨ ਵਾਲੇ ਨੇ ਸਾਰਿਆਂ ਨੇ ਬਹੁਤ ਵੱਡਾ ਕੰਮ ਕੀਤਾ ਹੈ ਨੇ ਕੰਮ ਕੀਤਾ ਹੈ ਕਿ ਨੇ ਸਾਰੇ ਲੋਕਾਂ ਦੇ ਫੁੱਲਾਂ ਦੇ ਦਿੱਤੇ ਨੇ ਤੇ ਸਾਰਿਆਂ ਦੇ ਮੂੰਹ ਤੇ ਕਿੰਨੀ ਖੁਸ਼ੀ ਹਣੀ ਆਂ ਤੀ ਆਪੇ ਵੇਖ ਸਕਦੇ ਹੋ ਤੇ ਜਿਹਨਾਂ ਨੂੰ ਮਿਲਣ ਦੀ ਆ ਵੇਖੋ ਕਿੰਨੀ ਖੁਸ਼ੀ ਆ ਉਹਨਾਂ ਦੇ ਚਿਹਰਿਆਂ ਤੇ ਤੇ ਬਹੁਤ ਵਧੀਆ ਕੰਮ ਕੀਤਾ ਜਿਹੜਾ ਇਹਨਾਂ ਨੇ ਤੇ ਉਕੇ ਬਸ ਇਦਕੇ ਰੱਖੋ ਕੰਮ ਜਿੱਥੇ ਕਿ ਕੁਝ ਸਮਾਂ ਪਹਿਲਾਂ ਬਟਾਲਾ ਪੁਲਿਸ ਵੱਲੋਂ ਇੱਕ ਵਿਸ਼ੇਸ਼ ਮਹਿੰਮ ਚਾਲੂ ਕੀਤੀ ਗਈ ਕਿ ਜਿਹੜੇ ਗੁੰਮ ਹੋਏ ਫੋਨ ਆ ਉਹਨਾਂ ਦੇ ਅਸਲੀ ਮਾਲਕਾਂ ਦੇ ਹੱਥ ਵਿੱਚ ਦਿੱਤੇ ਜਾਣ ਸੋ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਅੱਜ ਤੋਂ ਤਿੰਨ ਮੈਂ ਸੈਮੀਨਾਰ ਪਹਿਲਾਂ ਹੋ ਚੁੱਕੇ ਆ ਜਿਦੇ ਵਿੱਚ ਪਹਿਲੇ 500 ਮੋਬਾਈਲ ਜਿਹੜੇ ਆ ਬਟਾਲਾ ਪੁਲਿਸ ਜਿਹੜੀ ਆ ਉਹ ਮਾਲਕਾਂ ਨੂੰ ਵਾਪਸ ਕਰ ਚੁੱਕੀ ਆ ਅੱਜ ਜਿਹੜਾ ਚੌਥਾ ਸੈਮੀਨਾਰ ਕਰਾਇਆ ਗਿਆ ਆ ਇਹਦੇ ਵਿੱਚ ਅੱਜ 200 ਮੋਬਾਈਲ ਰਿਕਵਰ ਕਰਕੇ ਉਹਦੇ ਅਸਲੀ ਮਾਲਕਾਂ ਤੱਕ ਪਹੁੰਚਾਏ ਗਏ ਨੇ ਸੋ ਦੱਸਣਾ ਚਾਹਾਂਗੀ ਕਿ ਹੁਣ ਤੱਕ ਇਹਨਾਂ 700 ਮੋਬਾਈਲਾਂ ਦੀ ਕੀਮਤ ਜਿਹੜੀ ਆ 1.5 ਕਰੋੜ ਦੱਸੀ ਜਾ ਰਹੀ ਆ ਸੋ ਇਸ ਮੌਕੇ ਜਿਹੜੇ ਭੈਣ ਭਰਾਵਾਂ ਦੇ ਮੋਬਾਈਲ ਗੁੰਮ ਹੋਏ ਸਨ ਉਹਨਾਂ ਦੀ ਚਿਹਰੇ 'ਤੇ ਇੱਕ ਵੱਖਰੀ ਖੁਸ਼ੀ ਸੀ ਉਹਨਾਂ ਨੂੰ ਇੱਕ ਵੱਖਰਾ ਅਹਿਸਾਸ ਇਸ ਮੌਕੇ ਬਟਾਲਾ ਐਸਐਸਪੀ ਜਿਨ੍ਹਾਂ ਨੇ ਇਹ ਵੀ ਕਿਹਾ ਕਿ ਇਹ ਮੋਬਾਈਲ ਜਿਹੜੇ ਗੁੰਮ ਹੁੰਦੇ ਨੇ ਇਹ ਇੱਕ ਡਿਵਾਈਸ ਨਹੀਂ ਹੈ ਇਹ ਇੱਕ ਇਮੋਸ਼ਨ ਨੇ ਕਿਉਂਕਿ ਮੋਬਾਈਲ ਦੇ ਵਿੱਚ ਲੋਕਾਂ ਦੇ ਕਾਫੀ ਕੀਮਤੀ ਡਾਕੂਮੈਂਟਸ ਹੋਰ ਕੀਮਤੀ ਯਾਦਾਂ ਜੁੜੀਆਂ ਹੁੰਦੀਆਂ ਜਦੋਂ ਮੋਬਾਈਲ ਗੁੰਮ ਹੋ ਜਾਂਦਾ ਆ ਤੇ ਇਨਸਾਨ ਇਹ ਆਪਣੇ ਆਪ ਨੂੰ ਇੱਕ ਆਸਾਏ ਮਹਿਸੂਸ ਕਰਦਾ ਹੈ ਸੋ ਇਸ ਮੌਕੇ ਐਸਐਸਪੀ ਬਟਾਲਾ ਔਰ ਜਿੰਨਾ ਲੋਕਾਂ ਦੇ ਮੋਬਾਈਲ ਅੱਜ ਮਿਲੇ ਨੇ ਉਹਨਾਂ ਨੇ ਕੀ ਕੁਝ ਗਿਆ ਅਸੀਂ ਸੁਣਦੇ ਹਾਂ ਉਹਨਾਂ ਦੀ ਜਬਾਨੀ ਇਸ ਮੌਕੇ ਸਾਰੇ ਹੀ ਲੋਕ ਜਿਨ੍ਹਾਂ ਦੇ ਮੋਬਾਈਲ ਉਹਨਾਂ ਦੇ ਹੱਥ ਵਿੱਚ ਆਏ ਨੇ ਉਹ ਬਟਾਲਾ ਪੁਲਿਸ ਦਾ ਧੰਨਵਾਦ ਕਰਦੇ ਨਜ਼ਰ ਆਏ ਸੋ ਕੁੱਲ ਮਿਲਾ ਕੇ ਅਸੀਂ ਕਹਿ ਸਕੀਏ ਤੇ ਬਟਾਲਾ ਪੁਲਿਸ ਦਾ ਇਹ ਬਹੁਤ ਵਧੀਆ ਉਪਰਾਲਾ ਇਹ ਕਰੀਬਨ 6 ਮਹੀਨਾ ਪਹਿਲਾਂ ਅਸੀਂ ਸਟਾਰਟ ਕਰ ਲਿਆ ਸੀਗਾ ਸਾਡੇ ਕੋਲ ਸ਼ਿਕਾਇਤਾਂ ਆਂਦੀਆਂ ਸੀਗੀਆਂ ਲੋਕਾਂ ਦੀ ਕਿਸੇ ਦਾ ਮੋਬਾਈਲ ਫੋਨ ਘੁੰਮ ਜਾਣਾ ਸੀਗਾ ਜਾਂ ਕਿਤੇ ਚੋਰੀ ਦੇ ਵੀ ਕੁਝ ਇਨਸੀਡੈਂਟਸ ਰਿਪੋਰਟ ਹੁੰਦੇ ਸੀਗੇ ਤਾਂ ਉਹਦੇ ਵਿੱਚ ਅਸੀਂ ਸਪੈਸ਼ਲ ਇੱਕ ਟੀਮ ਬਣਾਈ ਕਿ ਜਿੱਥੇ ਵੀ ਕਿਸੇ ਕੋਈ ਜਿਹੜਾ ਹੈਗਾ ਜਿਹਦਾ ਮੋਬਾਈਲ ਫੋਨ ਨਹੀਂ ਮਿਲਦਾ ਲੂਸ ਕਰਦਾ ਹੈ ਤਾਂ ਉਹਦੇ ਵਿੱਚ ਟੀਮ ਨੇ ਮਦਦ ਸਤੂਰ ਮਿਹਨਤ ਕਰਦੇ ਹੋਏ ਪਿਛਲੇ 6 ਮਹੀਨਿਆਂ ਦੇ ਵਿੱਚ ਕਰੀਬਨ 700 ਮੋਬਾਈਲ ਫੋਨ ਰਿਕਵਰ ਕਰ ਲਿਆ ਟ੍ਰੇਸ ਕਰ ਲਏ ਉਹਨਾਂ ਦੇ ਜਿਹੜੇ ਅਸਲੀ ਹੱਕਦਾਰ ਜਿਹੜੇ ਰਾਈਟਫੁੱਲ ਓਨਰਸ ਹੈ ਉਹਨਾਂ ਤੱਕ ਅਸੀਂ ਪਹੁੰਚਾਏ ਤਾਂ ਇਹ ਜਿਹੜੇ 700 ਮੋਬਾਈਲ ਫੋਨ ਹੈ ਇਹਨਾਂ ਦੀ ਜਿਹੜੀ ਮਾਰਕੀਟ ਵੈਲਿਊ ਜੇ ਤੁਸੀਂ ਵੇਖੋਗੇ ਕਰੀਬਨ ਡੇਡ ਕਰੋੜ ਦੀ ਹੈਗੀ ਤਾਂ ਮੈਂ ਜਿਸ ਤਰ੍ਹਾਂ ਦੱਸ ਵੀ ਰਿਹਾ ਸੀਗਾ ਕਿ ਮੋਬਾਈਲ ਫੋਨ ਸਿਰਫ ਇੱਕ ਡਿਵਾਈਸ ਨਹੀਂ ਹੈ ਇਹਦੇ ਚ ਲੋਕਾਂ ਦੀ ਜ਼ਿਆਦਾ ਹੁੰਦੀਆਂ ਹੈ ਜਾਂ ਇੰਪੋਰਟੈਂਟ ਡਾਕੂਮੈਂਟਸ ਹੁੰਦੇ ਹੈ ਕੁਝ ਫਾਈਨੈਂਸ਼ੀਅਲ ਡੀਟੇਲਸ ਵੀ ਹੁੰਦੀ ਹੈ ਤਾਂ ਕਰਕੇ ਇਹਦੀ ਵੈਲਿਊ ਇਹਦੀ ਮਾਰਕੀਟ ਵੈਲਿਊ ਨਾਲੋਂ ਕਈ ਜ਼ਿਆਦਾ ਵੱਧ ਜਾਂਦੀ ਹੈ ਤਾਂ ਇੱਕ ਫੋਨ ਦਾ ਆਪਣਾ ਇੱਕ ਇਮੋਸ਼ਨਲ ਵੈਲਿਊ ਵੀ ਹੁੰਦਾ ਹੈ ਉਹਦਾ ਆਪਾਂ ਕੋਈ ਕੀਮਤ ਲਗਾ ਹੀ ਨਹੀਂ ਸਕਦੇ ਸਟੇਜ ਤੇ ਆਇਆ ਜਿੱਥੇ ਇੱਕ ਮੈਡਮ ਆਈ ਸੀ ਕਿ ਐਂਡ ਸ਼ੀ ਵਾਸ ਇਨ ਟੀਅਰਸ ਜਿਹੜਾ ਮੋਬਾਈਲ ਫੋਨ ਬਟਾਲਾ ਪੁਲਸ ਨੇ ਉਹਨੂੰ ਲੱਭ ਕੇ ਦਿੱਤਾ ਸ਼ਿਵਾ ਸਿੰਘ ਉਹਨਾਂ ਦਾ ਡਿਸੀਜ਼ ਬ੍ਰਦਰ ਹੈ ਉਹਦੀ ਇਹ ਨਿਸ਼ਾਨੀ ਹੈ ਤਾਂ ਉਸ ਫੋਨ ਦੀ ਜਿਹੜੀ ਕੀਮਤ ਹੈ ਉਹ ਆਪਾਂ ਪੈਸਿਆਂ ਚ ਨਹੀਂ ਤੋਲ ਸਕਦੇ ਉਹ ਬੜੀ ਬੇਸ਼ੁਮਾਰ ਉਹਦੀ ਕੀਮਤ ਹੈ ਤਾਂ ਉਹ ਜਿਹੜੀ ਯਾਦ ਉਹਦੇ ਨਾਲ ਜੁੜੀਆਂ ਹੈ ਤਾਂ ਉਹ ਉਹਨੂੰ ਦਿੰਦੇ ਹੋਏ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਬਹੁਤ ਚੰਗਾ ਮਹਿਸੂਸ ਹੁੰਦਾ ਹੈ ਤਾਂ ਅਸੀਂ ਜਿਹੜਾ ਕੰਮ ਕਰਦੇ ਲੋਕਾਂ ਦੀ ਸੇਵਾ ਲਈ ਹੀ ਕਰਦੇ ਹਾਂ ਫਿਰ ਜਦੋਂ ਉਹੀ ਮੁਸਕਰਾਤੇ ਹੋਏ ਚਿਹਰੇ ਸਾਡੇ ਸਾਹਮਣੇ ਆਉਂਦੇ ਹੈ ਤਾਂ ਸਾਨੂੰ ਸੈਟੀਸਫੈਕਸ਼ਨ ਮਿਲਦੀ ਹੈ ਟੀਮ ਨੂੰ ਹੌਸਲਾ ਮਿਲਦਾ ਹੈ ਇਹ ਜਿਹੜੀ ਅਸੀਂ ਮਿਹਨਤ ਕਰਦੇ ਇਹਨੂੰ ਬਰਕਰਾਰ ਰੱਖਣ ਦਾ ਜਿਹੜੀ ਮੈਜੋਰਟੀ ਫੋਨਸ ਇਹਦੇ ਵਿੱਚ ਹੈਗੇ ਨੇ ਤਾਂ ਇਹ ਉਹ ਹੈ ਜਿਹੜੇ ਗੁੰਮਸ਼ੁਦਾ ਮੋਬਾਈਲ ਫੋਨ ਹੁੰਦੇ ਹੈ ਕਿਸੇ ਕੋਲੋਂ ਡਿੱਗ ਗਿਆ ਕਿਤੇ ਫੋਨ ਤਾਂ ਜੇ ਕੋਈ ਚੋਰੀ ਸ਼ੁਦਾ ਮੋਬਾਈਲ ਹੁੰਦਾ ਹੈ ਜਾਂ ਸਨੈਚਿੰਗ ਵਾਲਾ ਜਿਹੜਾ ਹੁੰਦਾ ਹੈ ਉਹ ਇਨੀਸ਼ੀਅਲੀ ਸਾਡੀ ਕੇਸ ਪ੍ਰੋਪਰਟੀ ਬੰਦੀ ਹੈ ਉਹਨੂੰ ਇਸ ਤਰੀਕੇ ਨਾਲ ਆਪਾਂ ਨਹੀਂ ਦੇ ਸਕਦੇ ਬਟ ਉਹਦੇ ਵਿੱਚ ਵੀ ਇਹ ਸਾਡੀ ਟੀਮ ਹੈ ਉਹ ਕਰਦੀ ਹੈ ਕੰਮ ਕਰਦੀ ਹੈ ਉਹਦੇ ਵਿੱਚ ਵੀ ਸਾਡੇ ਕਰੀਬਨ ਸਨੈਚਿੰਗ ਕੇਸਾਂ ਦੇ ਵਿੱਚ 30 ਮੋਬਾਈਲ ਫੋਨ ਅਸੀਂ ਰਿਕਵਰ ਕਰ ਲਏ ਬਟ ਉਹਦਾ ਇੱਕ ਹੋਰ ਤਰੀਕਾ ਹੁੰਦਾ ਹੈ ਉਹਨੂੰ ਵਾਪਸ ਦੇਣ ਦਾ ਸਰ ਮੇਰਾ ਨਾਮ ਐਡਵੋਕੇਟ ਗੁਦ ਸਰ ਮੈਂ ਜਿਵੇਂ ਪਹਿਲਾਂ ਹੀ ਦੱਸਿਆ ਕਿ ਮੇਰਾ ਫੋਨ ਨਹੀਂ ਮੈਨੂੰ ਵਾਪਸ ਮਿਲਿਆ ਮੈਨੂੰ ਐਵੇਂ ਲੱਗਦਾ ਕਿ ਮੇਰੇ ਬ੍ਰਦਰ ਦੀ ਪਿਆਰ ਮੈਨੂੰ ਵਾਪਸ ਮਿਲ ਗਿਆ ਕਿ ਉਹਨਾਂ ਦੇ ਜਿਵੇਂ ਐਸਐਸਪੀ ਸਾਹਿਬ ਨੇ ਦੱਸਿਆ ਕਿ ਉਹਨਾਂ ਦੇ ਫੋਨ ਦੇ ਵਿੱਚ ਸਾਡੇ ਮੈਸੇजेस ਹੁੰਦੇ ਨੇ ਸਾਡੇ ਕੁਝ ਵੌਇਸ ਮੈਸੇਜ ਕੁਝ ਮੈਮਰੀਜ਼ ਫੋਨ 'ਚ ਚਲੋ ਅੱਜਕੱਲ ਪਿਕਚਰਸ ਫਿਰ ਰਿਕਵਰ ਹੋ ਜਾਂਦੀਆਂ ਪਰ ਜੋ ਚੈਟ ਕੀਤੀ ਹੁੰਦੀ ਹੈ ਵੌਇਸ ਮੈਸੇजेस ਹੁੰਦੇ ਉਹ ਤੇ ਰਿਕਵਰ ਨਹੀਂ ਹੁੰਦੇ ਸਰੀ ਮੇਰਾ ਮੈਂ ਕੋਟ ਤੋਂ ਹੀ ਵਾਪਸ ਆਂਦੀ ਪਈ ਸੀ ਤੇ ਸਕੂਟੀ ਤੇ ਮੈਂ ਖੜੇ ਹੋ ਕੇ ਗੱਲ ਹੀ ਕਰਦੀ ਪਈ ਸੀਗੀ ਤੇ ਫੋਨ ਕੁਝ ਦੋ ਜਣੇ ਆਏ ਮੋਟਰਸਾਈਕਲ ਤੇ ਮਤਲਬ ਮਫਲਡ ਫੇਸੇ ਸੀਗੇ ਟੱਕੇ ਹੋਏ ਸੀਗੇ ਉਹਨਾਂ ਦੇ ਮੂੰਹ ਤੇ ਉਹਨਾਂ ਨੇ ਮੇਰੇ ਕੋਲ ਫੋਨ ਖੋਲਿਆ ਮੈਂ ਮਤਲਬ ਟਰਾਈ ਵੀ ਕੀਤੀ ਪਿੱਛੇ ਜਾਣ ਦੀ ਬਟ ਨਹੀਂ ਉਹ ਮਤਲਬ ਪਤਾ ਹੀ ਨਹੀਂ ਲੱਗਿਆ ਆਟੋਮੈਟਿਕਲੀ ਇੰਨੀ ਵੱਡੀ ਗੱਲ ਮੈਂ ਤੁਹਾਨੂੰ ਪਹਿਲਾਂ ਵੀ ਦੱਸੀ ਕਿ ਇਹ ਮੇਰੇ ਬ੍ਰਦਰ ਦੀ ਆਖਰੀ ਨਿਸ਼ਾਨੀ ਸੀ ਤੇ ਮੈਂ ਸਾਰੀ ਟੀਮ ਦੇ ਨਾਲ ਤੁਹਾਡੇ ਸਭ ਦਾ ਮੈਂ ਆਪਣੇ ਹਸਬੰਡ ਦਾ ਬਹੁਤ ਥੈਂਕਸ ਕਰਦੀ ਕਿਉਂਕਿ ਉਹਨਾਂ ਨੇ ਹੀ ਮੈਨੂੰ ਬਹੁਤ ਜ਼ਿਆਦਾ ਮਤਲਬ ਹੱਲਾਸ਼ੇਰੀ ਕਹਿ ਲੋ ਮਤਲਬ ਮੈਨੂੰ ਬਹੁਤ ਹੈਨਾ ਮੋਟੀਵੇਟ ਕੀਤਾ ਕਿ ਨਹੀਂ ਕੋਈ ਗੱਲ ਨਹੀਂ ਸਾਨੂੰ ਫੋਨ ਵਾਪਸ ਮਿਲੇਗਾ ਮੇਰੇ ਹਸਬੰਡ ਵੀ ਐਡਵੋਕੇਟ ਨੇ ਬਟਾਲਾ ਬਾਰਦੇਹੀ ਮੈਂਬਰ ਨੇ ਉਹ ਵੀ ਤੇ ਮਤਲਬ ਉਹਨਾਂ ਨੂੰ ਜ਼ਿਆਦਾ ਵਿਸ਼ਵਾਸ ਸੀਗਾ ਪੁਲਿਸ ਤੇ ਮੈਂ ਤਾਂ ਐਸੱਚ ਮੈਂ ਕਹਿ ਸਕਦੀ ਕਿ ਮੈਨੂੰ ਇੰਨੀ ਉਮੀਦ ਨਹੀਂ ਸੀਗੀ ਕਿ ਮੈਨੂੰ ਹਾਂਜੀ ਕਿ ਮੈਨੂੰ ਫੋਨ ਵਾਪਸ ਮਿਲੇਗਾ ਬਟ ਹੀ ਐਪਰੀਸ਼ੀਏਟਡ ਮੀ ਅ ਲੋਟ ਕਿ ਨਹੀਂ ਸਾਨੂੰ ਫੋਨ ਵਾਪਸ ਮਿਲੇਗਾ ਤੇ ਮੈਂ ਬਹੁਤ ਥੈਂਕਫੁਲ ਕਰਦੀ ਹਾਂ ਸਾਰੀ ਟੀਮ ਦਾ ਆਪਣੇ ਹਸਬੰਡ ਦਾ ਤੁਹਾਡਾ ਸਭ ਦਾ ਕਿ ਹਾਂ ਕਿ ਮੈਨੂੰ ਅੱਜ ਮੇਰਾ ਫੋਨ ਵਾਪਸ ਮਿਲਿਆ ਮੇਰੇ ਬ੍ਰਦਰ ਦੀ ਆਖਰੀ ਨਿਸ਼ਾਨੀ ਵਾਪਸ ਮਿਲੀ ਬਹੁਤ ਵਧੀਆ ਲੱਗ ਰਿਹਾ ਦੇਖ ਕੇ ਕਿ ਜਿਹੜਾ ਐਸਐਸਪੀ ਸਾਹਿਬ ਨੇ ਉਹਨਾਂ ਦੀ ਸਾਰੀ ਟੀ ਦੇਖੋ ਲਿਆ ਬਈ 200 ਮੋਬਾਈਲ ਲੱਭ ਲਿਆ ਤੇ 500 ਮੋਬਾਈਲ ਅਜ ਤੋਂ ਪਹਿਲੇ ਲੱਭ ਕੇ ਦੇ ਚੁੱਕੇ ਨੇ 700 ਮੋਬਾਈਲ ਲੱਭ ਕੇ ਦੇਣਾ ਬਹੁਤ ਛੋਟੀ ਗੱਲ ਨਹੀਂ ਹੈ ਬਹੁਤ ਹੀ ਵੱਡੀ ਗੱਲ ਹੈ ਮੈਨੂੰ ਤਾਂ ਨਹੀਂ ਲੱਗਦਾ ਸੀ ਕਿ ਮੋਬਾਈਲ ਮਿਲੇਗਾ ਕਹਿੰਦੇ ਜਰੂਰ ਸੀ ਕਿ ਮਿਲ ਜਾਏਗਾ ਪਰ ਮੈਨੂੰ ਇਦਾਂ ਲੱਗਦਾ ਸੀ ਕਿ ਇਹ ਮੋਬਾਈਲ ਮਿਲ ਨਹੀਂ ਸਕਦਾ ਕਦੀ ਕਿਉਂਕਿ ਕਿੱਥੇ ਚਲਾ ਗਿਆ ਕਿੱਥੇ ਨਹੀਂ ਗਿਆ ਕਿਸ ਨੂੰ ਪਤਾ ਹੀ ਨਹੀਂ ਬਗਿਆ ਕਿ ਆਖਿਆ ਲੱਗੀ ਐਪ੍ਰੋਕਸੀਮੇਟਲੀ ਕੋ ਡੇਢ ਤੋਂ 2 ਮਹੀਨੇ ਹੋਏ ਨੇ ਜਿਹਲੇ ਸਰਫੀ ਸਾਹਿਬ ਨੂੰ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਦਾ ਇਹਨਾਂ ਦੀ ਪੂਰੀ ਟੀਮ ਦਾ ਜਿਨ੍ਹਾਂ ਨੇ ਇਹ ਉਪਰਾਲ ਲੇਕਿਨ ਮੋਬਾਈਲ ਅੱਜ ਮੈਨੂੰ ਮਿਲ ਰਿਹਾ ਕਹਿ ਰਹੇ ਨੇ ਮੋਬਾਈਲ ਮਿਲ ਗਿਆ ਤੁਹਾਨੂੰ ਅੱਜ ਦੇ ਰਹੇ ਆ ਤੇ ਮੈਂ ਸਮਝਣਾ ਕਿ ਇਹ ਬਹੁਤ ਵਧੀਆ ਗੱਲ ਹੈ ਜਿਹੜੀ ਐਸਐਫਪੀ ਸਾਹਿਬ ਨੇ ਇਹ ਬੇੜਾ ਚੁੱਕਿਆ ਵਾ ਤੇ ਇਹ ਕਰ ਰਹੇ ਨੇ ਕੰਪਲੇਂਟ ਲਿਖਾਣੀ ਚਾਹੀਦੀ ਹੈ ਜੀ ਦੇਖੋ ਜਦੋਂ ਸਾਡੀ ਕੋਈ ਚੀਜ਼ ਗਵਾਚਦੀ ਹੈ ਜਾਂ ਮੋਬਾਈਲ ਗਵਾਚਿਆ ਕੰਪਲੇਂਟ ਲਿਖਾਵਾਂਗੇ ਤੇ ਕੋਈ ਕੁਝ ਕਰਨ ਵਾਲਾ ਬਣੇਗਾ ਨਾ ਐਸਐਫਪੀ ਸਾਹਿਬ ਨੂੰ ਜਾਂ ਉਹਨਾਂ ਦੀ ਟੀਮ ਨੂੰ ਕਿਦਾਂ ਪਤਾ ਲੱਗੇਗਾ ਕੋਈ ਚੀਜ਼ ਗਵਾਚੀ ਹੈ ਆਪਾਂ ਕੰਪਲੇਂਟ ਲਿਖਾਵਾਂਗੇ ਤੇ ਮਿਲੇਗੀ ਆਲਾ ਪਿੰਡ ਮੇਰੇ ਫੋਨ ਨੂੰ 5 ਮਹੀਨੇ ਹੋ ਗਏ ਗਵਾਚੇ ਨੂੰ ਮੈਂ ਸਿੱਧਾ Saab ਗਈ ਸੀ ਤੇ ਉੱਥੋਂ ਰਾਹ ਚੋਂ ਰਸਤੇ ਚ ਬੱਸ ਚ ਕੰਨੇ ਕੱਢ ਲਿਆਈ ਪਹਿਲਾਂ ਤੇ ਨਹੀਂ ਲੱਗਦਾ ਜੇ ਕੱਲ ਦਾ ਫੋਨ ਗਿਆ ਤੇ ਫਿਰ ਲੱਗ ਗਿਆ ਫਿਰ ਲੱਗ ਗਿਆ ਉਹ ਤਾਂ ਵਧੀਆ ਲੱਗ ਰਿਹਾ ਪੈਸੇ ਖਰਚੇ ਸੀ ਤੇ ਮੁੜ ਕੇ ਮਿਲਿਆ ਨਹੀਂ ਮੇਰੇ ਕੋਲ ਤਾਂ ਛੋਟਾ ਫੋਨ ਹੀ ਮੈਨੂੰ ਘਰ ਜਾਣੇ ਲੈ ਕੇ ਨਹੀਂ ਦੀ ਬਹੁਤ ਵਧੀਆ ਧੰਨਵਾਦ ਕਰਦੇ ਪੰਜਾਬ ਪੁਲਿਸ ਦਾ ਮੇਰਾ ਨਾਮ ਹੀਰਾ ਲਾਲਾ ਜੀ ਮੈਂ ਦੀਨਾਨਗਰ ਤੋਂ ਆਇਆ ਮੇਰਾ ਗਮਾਲ ਮੋਬਾਈਲ ਹੋਇਆ 27 ਜਨਵਰੀ ਨੂੰ ਐ ਡਿਊਟੀ ਆ ਰਿਹਾ ਸੀ ਦੀਨਾਨਗਰ ਤੋਂ ਅੰਮ੍ਰਿਤਸਰ ਜਾ ਰਿਹਾ ਸੀਗਾ ਔਰ ਧਾਰੀਆਲ ਤੋਂ ਅੱਗੇ ਸੋਹਲ ਤੱਕ ਧਾਰੀਆਲ ਨਗਰੇ ਤੱਕ ਮੇਰੇ ਕੋਲ ਮੋਬਾਈਲ ਸੀਗਾ ਔਰ ਬਸ ਟ੍ਰੇਨ ਚ ਰਾਸ਼ਕਾਫੀ ਸੀਗਾ और बटाले जब तो मैं आन के ट्रेन रुकी है तो मैं मोबाइल तो कंपनी को तो फ़ोन करवा गया तो मेरी जेब में मोबाइल नहीं था तो मेरा मोबाइल जो रास्ते में रश की वजह कर किसी ने जेब से निकाली हाँ मेरे को नहीं यकीन नहीं था लेकिन मैं कुदरती उसी टाइम ड्यूटी छोड़ के बटाले उतर गया और, और मैंने सुविधा सेंटर से कंप्लेन किया तो कंप्लेन करने के बाद मैं अपने घर चला गया जहाँ दिन सिम सुब निकाल लिया और उसके बाद मेरे को तकरीबन चार दिन पहले एक मैसेज आया प्लेस ਮੈਸੇਜ ਆਇਆ ਕਿ ਆਪਕਾ ਜੋ ਗਮ ਹੋਇਆ ਮੋਬਾਈਲ ਉਹ ਆਪਕੋ ਮਿਲ ਰਿਹਾ ਹੈ। ਤੋ ਹਮਨੇ ਬੜੀ ਖੁਸ਼ੀ ਮਨਾਈ ਆਪ ਮਲਾ ਮਨ ਖੁਸ਼ ਹੋਇਆ ਕਿ 18000 ਦਾ ਮੋਬਾਈਲ ਹੈ ਜੋ ਮਿਲ ਗਿਆ ਤੋ ਪੰਜਾਬ ਪੁਲਿਸ ਦਾ ਹਮ ਬਹੁਤ ਧੰਨਵਾਦੀ ਕਰਤੀਆਂ। ਐਸਐਸਪੀ ਬਟਾਲਾ, ਡੀਐਸਪੀ ਬਟਾਲਾ, ਐਸਐਚਓ ਬਟਾਲਾ ਕਾ ਬਹੁਤ ਬਹੁਤ ਧੰਨਵਾਦ ਕਰਤੀਆਂ ਜਿਨੋ ਨੇ ਇਤਨੀ ਅੱਛੀ ਮਿਹਨ ਚਲਾਉਣੇ ਕੇ ਬਾਦ ਕਿਸੇ ਨੇ ਮੋਬਾਈਲ ਡੂੰਡ ਕੇ ਜੋ ਕਿਸਤੋਂ ਤੇ ਲਏ ਹੋਏ ਮੋਬਾਈਲੋ ਕੀ ਕਿਸ਼ਤੇ ਦੇ ਰਿਹਾ ਲੇਕਿ ਮੋਬਾਈਲ ਖੂਮ ਹੋ ਗਿਆ। ਤੋਂ ਹਮ ਇਸ ਮਹਿਮ ਕੇ ਬਹੁਤ ਹੀ ਖੁਸ਼ ਹੋਏ ਹਨ ਜਿਨੋ ਨੇ ਇਤਨਾ ਸਖਿ ਮਿਹਨਤ ਕਰਨੇ ਕੇ ਬਾਦ ਇਤਨਾ ਅਚਾ ਉਪਰਾਲਾ ਕੀਆ ਹੈ। ਨਵਾਂ ਪਿੰਡ ਬਰਕੀਵਾਲ ਤੋਂ ਉਸਾਲ ਹੋ ਗਿਆ। ਇਹ ਤਾਂ ਪਰਸ ਵਿੱਚ ਥੋਰੀ ਹੋਈ ਪਰਸ ਥੋਰੀ ਹੋ ਗਿਆ ਆਧਾਰ ਕਾਰਡ ਪੈਨ ਕਾਰਡ ਸਭ ਕੁਝ ਫੋਨ ਵਿੱਚੇ ਸੀ। ਬੜਾ ਵਧੀਆ ਲੱਗਦਾ ਸਾਨੂੰ ਅਸ ਨਹੀਂ ਹੈ ਕਿ ਮਿਲ ਜੇਗਾ। ਕਰਾਉਣਾ ਚਾਹੀਦਾ ਹੈ ਕਿਉਂਕਿ ਅੱਜ ਸਾਡੇ ਕੋ ਪ੍ਰੂਫ ਹੀ ਸਾਡਾ ਮਿਲ ਗਿਆ ਹਨਾ ਤੇ ਜੇ ਸਾਡੇ ਕੋ ਨਾ ਹੁੰਦਾ ਜੇ ਇਹ ਨਾ ਕਹਿੰਦਾ ਸਾਨੂੰ ਨਹੀਂ ਸੀ ਮਿਲਣਾ। ਜਗੀਰ ਕੋ ਨਮਰਸਾ ਜੰਗਾਰਮੀ ਨੇ ਹੋਵੇ ਹਾਂ ਮੈਂ ਪੰਜਾਬ ਸਰਕਾਰ ਦਾ ਪੁਲਿਸ ਦਾ ਤਨਮਾਦ ਕਰਦੀ ਆ